ਰਾਗ ਆਸਾ ਮਹੱਲਾ ਤੀਜਾ ਪੱਟੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਓ ਅੰਗੈ ਸਭ ਜਗ ਆਇਆ।
ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਗੋਇੰਦਵਾਲ ਸਾਹਿਬ ਜਦੋਂ ਬਿਰਾਜਮਾਨ ਸਨ, ਇੱਥੇ ਇੱਕ ਸਾਧ ਸੰਗਤ ਜੀ ਪੰਡਤ ਸੀ। ਉਸ ਨੇ ਸਾਕ ਕਰਾਉਣ ਵਾਲਾ ਬਣ ਕੇ ਜਿਸ ਲੜਕੀ ਦਾ ਸਾਕ ਕਰਨਾ ਸੀ, ਉਹ ਲੜਕਾ ਸੀ ਵੱਡੇ ਘਰ ਦਾ, ਉਹ ਤੋਂ 500 ਰੁਪਈਆ ਲੈ ਲਿਆ ਲੜਕੀ ਵਾਲੇ ਤੋਂ, ਵੀ ਉਹ ਸਾਕ ਤਾਂ ਮੰਨਣਗੇ 500 ਰੁਪਈਆ ਦੇ। 500 ਰੁਪਈਆ ਉਸ ਨੇ ਲੈ ਲਿਆ ਤੇ ਉਹ ਲੜਕੀ ਵਾਲੇ ਨੂੰ ਜਾ ਕੇ ਪੁੱਛਿਆ ਵੀ ਤੈਂ 500 ਰੁਪਈਆ ਮੰਗਵਾਇਆ? ਉਹ ਕਹਿੰਦਾ ਮੈਂ ਤਾਂ ਨਹੀਂ ਮੰਗਵਾਇਆ। ਕਹਿੰਦੇ ਪੰਡਤ ਲੈ ਗਿਆ ਮੇਰੇ ਕੋਲੋਂ। ਪੰਡਤ ਨੂੰ ਉਸ ਰਹੀਸ ਨੇ ਫੜ ਲਿਆ ਤੇ ਗਲ 'ਚ ਪਰਨਾ ਪਾ ਕੇ ਮਹਾਰਾਜ ਦੇ ਕੋਲੇ ਲਿਆਇਆ। ਕਹਿਣ ਲੱਗਾ ਵੇਖੋ ਮਹਾਰਾਜ, ਕਹੀ ਜੀ ਕਰਤੂਤ ਤੁਹਾਡੀ ਪੁਰੀ 'ਚ ਰਹਿੰਦਾ ਤੇ ਠੱਗੀ ਮਾਰਦਾ, ਇਹ ਲੜਕੀ ਵਾਲੇ ਤੋਂ 500 ਰੁਪਈਆ ਇਹਨੇ ਲੈ ਲਿਆ ਤੇ ਮੁੰਡਿਆਂ ਨੂੰ ਇਹ ਕੀ ਪੜ੍ਹਾਊਗਾ? ਸੁਣ ਕੇ ਗੁਰੂ ਸਾਹਿਬ ਜੀ ਉਸ ਦੇ ਪ੍ਰਥਾਂ ਸਿੱਖਿਆ ਦਿੰਦੇ, ਉਪਦੇਸ਼ ਦਿੰਦੇ ਹੈ। ਉਹ ਵਾਰ ਵਾਰ ਇਹਨੂੰ ਮੂਰਖ ਕਹਿੰਦਾ ਸੀ, ਗਲ 'ਚ ਪਰਨਾ ਪਾਇਆ, ਪੰਡਤ ਕੋਈ ਬੋਲ ਨਾ ਸਕੇ, ਸ਼ਰਮਿੰਦਾ ਹੋਇਆ। ਉਹ 500 ਰੁਪਈਆ ਲੜਕੀ ਵਾਲੇ ਨੂੰ ਵਾਪਸ ਦਵਾਤਾ ਮਹਾਰਾਜ ਨੇ। ਇਹ ਉਪਦੇਸ਼ ਬਖਸ਼ਿਆ ਉਸਨੇ।
ਰਾਗ ਆਸਾ ਮਹੱਲਾ ਤੀਜਾ ਪੱਟੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਦੂਜੇ ਪਾਤਸ਼ਾਹ ਜੀ ਆਸਾ ਰਾਗ ਉਚਾਰਨ ਕਰਦੇ, ਪੱਟੀ ਤਖਤੀ ਇਹ ਸਰਦਾ ਰੂਪੀ ਫੱਟੀ ਵਿੱਚ ਲਿਖਣਾ ਕਰੋ ਆਪਣਾ ਉਪਦੇਸ਼। ਇਹ ਗੁਰਾਂ ਦਾ ਇੱਕ ਜਾਤਰੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਐਓ ਅੰਗੈ ਸਭ ਜਗ ਆਇਆ।
ਐ ਐੜੇ ਦੁਆਰਾ ਸਾਂਝੀ ਸੁਰ ਦੁਆਰਾ ਅ ਆ ਈ ਈ ਓ ਊ ਏ ਐ ਓ ਊ, ਇਸ ਪ੍ਰਕਾਰ ਸਾਂਝੀ ਸਦਰ ਦੁਆਰਾ ਮਹਾਰਾਜ ਕਹਿੰਦੇ ਨੇ ਆਏ ਦੁਆਰਾ ਐੜੇ ਦੁਆਰਾ ਐ ਅੰਗਾ ਸਭ ਜਗ੍ਹਾ ਆਇਆ, ਐੜੇ ਦੁਆਰਾ ਤੇ ਅੰਗੇ ਐੜੇ ਅ ਆ ਏ ਈ ਦੇ ਨਾਲ ਰਲਾ ਕੇ ਕਹਿੰਦੇ ਹਨ ਐਓ ਅੰਗਾ ਸਭ ਜਗ੍ਹਾ ਆਇਆ। ਹੇ ਭਾਈ, ਐੜੇ ਦੁਆਰਾ ਸਾਂਝੀ ਸਦਰ ਦੁਆਰਾ ਕਹਿੰਦੇ ਹੈ ਸਾਰੇ ਜਗ, ਸਾਰਾ ਜਗ ਜਿੱਥੋਂ ਆਇਆ ਹੈ।
ਕਾਖੈ ਘੰਗੈ ਕਾਲ ਭਇਆ।
ਕਾ ਖਾ ਦਾ ਕਾ ਨਾ, ਇਹਨਾਂ ਅੱਖਰਾਂ ਦੁਆਰਾ ਕਹਿੰਦੇ ਸਾਰਿਆਂ ਦਾ ਕਾਲ ਹੀ ਹੋ ਗਿਆ ਜੋ ਕੋਈ ਪੈਦਾ ਹੋਇਆ ਹੈ।
ਰੀਰੀ ਲੱਲੀ ਪਾਪ ਕਮਾਣੇ।
ਸਾਂਝੀ ਸਦਰ ਰੀਰੀ ਲੀਲੀ ਹੁੰਦੇ ਅੱਖਰ, ਉਹ ਦੁਆਰਾ ਕਹਿੰਦੇ ਰੀਰੀ ਲੱਲੀ ਅੱਖਰ ਦੁਆਰਾ ਕਹਿੰਦੇ ਇਹਨਾਂ ਨੇ ਪਾਪ ਹੀ ਜੀਵਾਂ ਨੂੰ ਕਮਾਉਣਾ ਕੀਤੇ ਹਨ।
ਪੜ ਆਵਗਣ ਗੁਣ ਵੀਸਰਿਆ।
ਔਗਣਾਂ ਦੀ ਪੜ੍ਹਾਈ ਪੜ੍ਹਿਆ ਨਾ ਭਾਈ ਤੂੰ, ਗੁਣਾਂ ਨੂੰ ਵਿਸਾਰ ਹੀ ਦਿੱਤਾ ਹੈ। ਫੇਰ ਪੜ੍ਹੋ।
ਐਓ ਅੰਗੈ ਸਭ ਜਗ ਆਇਆ।
ਐਓ ਅੰਗਾਂ ਜਿਹੜਾ ਭਾਈ ਸਾਰਿਆਂ ਦੇ ਅੰਗਾਂ ਹਿਰਦਿਆਂ ਚ ਆਇਆ ਹੋਇਆ ਪਰਮੇਸ਼ਰ, ਉਸ ਤੋਂ ਹੀ ਸਾਰਾ ਜਗਤ ਜਿੰਨਾ ਹੈ ਇਹ ਜੀਵ ਜੰਤ ਜਿੰਨੇ ਉਸ ਵਾਹਿਗੁਰੂ ਵੱਲੋਂ ਆਇਆ ਸਾਰਾ ਸੰਸਾਰ।
ਕਾਖੈ ਘੰਗੈ ਕਾਲ ਭਇਆ,
ਇਹ ਜਿਹੜਾ ਖੈ ਨਾਸ ਰੂਪ ਸੰਸਾਰ ਕਾ ਕੀਤਾ ਹੋਇਆ ਨਾ, ਇਹ ਨਾਸ ਰੂਪ ਪਾਈ ਦਾ ਘਰ, ਇਸ ਦਾ ਅੰਤ ਨੂੰ ਸਾਧ ਸੰਗਤ ਜੀ ਕਾਲ ਹੀ ਹੈ। ਕਾਖੈ ਘੰਗੈ ਕਾਲ ਪਿਆ, ਜਿਹੜੇ ਸਾਧ ਸੰਗਤ ਜੀ ਕਾ ਖੈ ਖੈ ਨਾਸ਼ ਕਰਦੇ ਆ ਆਪਦੇ ਕਾਲ ਦਾ, ਆਪਦੇ ਸਮੇਂ ਦਾ, ਕਾਮ ਕ੍ਰੋਧ ਵਿੱਚ ਖੈ ਨਾਸ਼ ਕਰਨ ਵਾਲਾ ਸਮਾਂ ਜਿਹੜਾ ਲਾਉਂਦੇ ਆ, ਵਿਕਾਰਾਂ ਵਿੱਚ ਆਪਣੇ ਸਮੇਂ ਨੂੰ ਲਾਉਂਦੇ ਆ, ਉਹਨਾਂ ਦੇ ਤਾਈਂ ਜਿਹੜਾ ਇਹ ਖੈ ਰੂਪ ਸੰਸਾਰ ਕੀਤਾ ਹੋਇਆ ਹੈ, ਉਹ ਜਿਨ੍ਹਾਂ ਨੇ ਆਪਦਾ ਵਿਕਾਰਾਂ ਵਿੱਚ ਸਮਾਂ ਵਿਅਰਥ ਕੁਸੰਗਤ ਖੈ ਨਾਸ਼ ਕਰ ਲਿਆ, ਇਹ ਹੈ ਖੈ ਕਾਈ ਦਾ ਘਰ, ਉਹਨਾਂ ਦਾ ਸਾਰਿਆਂ ਦਾ ਕਾਲ ਹੋ ਗਿਆ, ਅੰਤ ਹੋ ਗਿਆ ਸਰੀਰਾਂ ਦਾ।
ਰੀਰੀ ਲੱਲੀ ਪਾਪ ਕਮਾਣੇ,
ਰੀਰੀ ਲੱਲੀ ਰੀ ਨਾ ਇੰਦਰੀਆਂ ਦਾ ਹੈ, ਰੀ ਨਾ ਹੇ ਸਖੀ ਦਾ ਹੈ। ਇੰਦਰੀਆਂ ਦੇ ਵਿਸ਼ਿਆਂ 'ਚ ਲਾ ਕੇ ਲੱਲੀ ਨਾ ਲਾਲਚ ਲਾ ਕੇ ਰੀ ਹੇ ਸਖੀ, ਇੰਦਰੀਆਂ ਦੇ ਲਾਲਚ ਲਾ ਕੇ ਜਿਨ੍ਹਾਂ ਨੂੰ ਪਾਪਾਂ ਨੂੰ ਕਮਾਉਣਾ ਕੀਤਾ ਹੈ।
ਪੜ ਅਵਗਣ ਗੁਣ ਵਿਸਰਿਆ।
ਦੱਸੋ ਉਹਨਾਂ ਔਗਣਾਂ ਦੀ ਪੜ੍ਹਾਈ ਪੜ੍ਹੀ ਨਾ, 500 ਰੁਪਇਆ ਕੁੜੀ ਵਾਲਿਆਂ ਤੋਂ ਲੈ ਲਿਆ, ਮੁੰਡੇ ਵਾਲਿਆਂ ਤੋਂ ਲੈ ਲਿਆ ਤੇ ਸਾਕ ਕਰਾ ਦਿੱਤਾ। ਇਹ ਔਗਣ ਹੀ ਪੜ੍ਹਿਆ ਹੋਇਆ ਨਾ, ਤੇ ਗੁਣ ਜਿਹੜੇ ਧਾਰਨ ਕਰ ਪੁੰਨਾਰਥੀ ਕੰਨਿਆ ਦੇ ਵਿੱਚ ਕੋ ਲੇਵੇ ਨਾ ਕੁਛ ਦਾਮ, ਸੋਈ ਮੇਰਾ ਸਿੱਖ ਹੈ ਪਹੁੰਚੇ ਮੇਰੇ ਧਾਮ। ਇਹ ਜਿਹੜਾ ਗੁਣ ਸੀ ਧਾਰਨ ਕਰਨਾ, ਇਹ ਤਾਂ ਵਿਸਰ ਹੀ ਗਿਆ ਨਾ, ਔਗਣਾਂ ਦੀ ਪੜ੍ਹਾਈ ਪੜ੍ਹਿਆ ਹਮੇਸ਼ਾ।
ਮਨ ਐਸਾ ਲੇਖਾ ਤੂੰ ਕੀ ਪੜਿਆ,
ਇਹ ਮਨ ਚ ਸਿੱਖਿਆ ਦੇ ਹੈ ਪੰਡਿਤ ਜੀ, ਚੇਤੇ ਕਰ ਹੇ ਮਨਾ, ਤੂੰ ਇਹੋ ਜਿਹਾ ਲੇਖਾ ਲੋਕਾਂ ਨਾਲ ਠੱਗੀ ਮਾਰਨ ਵਾਲਾ ਇਹ ਕੀ ਤੂੰ ਪੜ੍ਹਿਆ ਹੋਇਆ ਹੈ? ਤੂੰ ਤਾਂ ਬਹੁਤ ਇਹ ਲੇਖਾ ਨਹੀਂ ਪੜ੍ਹਿਆ, ਆਪਦੇ ਗਲ 'ਚ ਫਾਹੇ ਪਾਏ ਐ।
ਲੇਖਾ ਦੇਣਾ ਤੇਰੇ ਸਿਰ ਰਹਿਆ।
ਤੇਰੇ ਸਿਰ ਭਾਈ ਕਿਸੇ ਦਾ ਲੈ ਕੇ ਖਾ ਜਾਣਾ, ਠੱਗੀ ਮਾਰਨੀ, ਧੋਖੇਬਾਜ਼ੀ ਕਰਨੀ, 420 ਕਰਨਾ, ਇਹ ਜਮਾਂ ਦੇ ਲੇਖਾ ਤੇਰਾ ਦੇਣਾ ਸਿਰ ਰਹਿ ਗਿਆ। ਅੰਤ ਨੂੰ ਕਾਲ ਦੇ ਵਸ ਪੈ ਕੇ ਤੈਨੂੰ ਦੇਣਾ ਪਵੇਗਾ ਲੇਖਾ। ਜਿਹੜੇ ਲੋਕ ਲੋਕਾਂ ਦਾ ਧਨ ਖਾਂਦੇ ਹੈ, ਉਹਨਾਂ ਨੂੰ ਸਾਧ ਸੰਗਤ ਜੀ ਫਿਰ ਜਾਨਵਰਾਂ ਦੀ ਜੂਨ 'ਚ ਪੈ ਪੈ ਕੇ ਆਪਦਾ ਮਾਸ ਕਟਾ ਕਟਾ ਕੇ ਮੱਛੀਆਂ ਬਣ ਕੇ, ਹਰਨ ਬਣ ਕੇ ਸ਼ਿਕਾਰੀਆਂ ਤੋਂ ਮਾਸ ਖਵਾਉਂਦੇ ਆਪਣੇ ਆਪ ਦਾ। ਇਸ ਤਰ੍ਹਾਂ ਹਿਸਾਬ ਕਿਤਾਬ ਦੇਣਾ ਪੈਂਦਾ, ਪੈਸਾ ਤਾਂ ਕੋਲ ਹੁੰਦਾ ਹੀ ਨਹੀਂ, ਉਸ ਵੇਲੇ ਮਾਸ ਹੀ ਕਟਾ ਕਟਾ ਕੇ ਖਾਣਾ ਪੈਂਦਾ ਨਾ। ਇਹ ਹਿਸਾਬ ਕਿਤਾਬ ਤੇਰੇ ਸਿਰ ਤੇ ਰਹਿ ਗਿਆ, ਉਹ ਬੜਾ ਦੁੱਖਦਾਇਕ ਸਮਾਂ ਹੋਵੇਗਾ। ਹੁਣ ਤਾਂ ਦੁਨੀਆਂ ਦੇ ਪੈਸੇ ਲੈ ਜਾਂਦਾ, ਉਸ ਵੇਲੇ ਜਦੋਂ ਮਾਸ ਕਟਾਉਣਾ ਪਿਆ ਉਦੋਂ ਬਹੁਤ ਔਖਾ ਹੋਵੇਗਾ।
ਹਿਸਾਬ ਕਿਤਾਬ ਦੇਣਾ ਰਹਿ ਗਿਆ ਇਹ ਜੀਵ।
ਰਹਾਉ। ਸਿੱਧੰ ਆਇਐ ਸਿਮਰਹਿ ਨਾਹੀ,
ਇਹ ਸਿੱਧੰ ਆਇਆ ਸਿਮਰੇ ਨਾਹੀ, ਇਸ ਤਰ੍ਹਾਂ ਉਹ ਨਮ ਸਿੱਧੰ ਆਇਆ, ਇਹ ਅੱਖਰ ਹੈ, ਇਸ ਤਰ੍ਹਾਂ ਪੜ੍ਹਦੇ ਹੁੰਦੇ ਉਹ ਨਮ ਸਿੱਧੰ ਆਇਆ। ਇਹ ਜਿਹੜੇ ਟਾਕਰਿਆਂ ਵਾਲੇ, ਲੰਡਿਆਂ ਵਾਲੇ, ਉਹ ਕਹਿੰਦੇ ਉਹਨਾਂ ਮਾਸੀ ਧੌ ਕਹਿ ਦਿੰਦੇ ਆ, ਇੱਕੋ ਹੀ ਅੱਖਰ। ਸੋ ਮਹਾਰਾਜ ਸਾਹਿਬ ਉਸ ਦੁਆਰਾ ਕਹਿੰਦੇ ਹਨ
ਸਿੱਧੰ ਆਇਐ ਸਿਮਰਹਿ ਨਾਹੀ।
ਇਹ ਸਿੱਧੰ ਆਇਆ ਸੱਸਾ ਧੱਦਾ ਨੰਨਾ ਤੇ ਈੜੀ ਐੜੇ ਦੁਆਰਾ ਕਹਿੰਦੇ ਹੈ। ਸਿੱਧੰ ਸਿੱਧ ਜੋ ਪ੍ਰਾਪਤ ਹੈ, ਅੰਗ ਆਇਆ ਅੰਗਾਂ ਵਿੱਚ ਆ ਕੇ ਜਿਹੜਾ ਸਾਰਿਆਂ ਦੇ ਹਿਰਦਿਆਂ 'ਚ ਆ ਕੇ ਸਿੱਧ ਪ੍ਰਾਪਤ ਰੂਪ ਹੈ, ਉਸ ਦਾ Simran ਨਹੀਂ ਕਰਦਾ ਹੇ ਪੁਰਖ।
ਨੰਨੈ ਨਾ ਤੁਧ ਨਾਮ ਲਿਆ,
ਨੰਨੇ ਦੁਆਰਾ ਕਹਿੰਦੇ ਨਨਕਾਰ ਹੀ ਕੀਤਾ ਭਜਨ ਕਰਨ ਵੱਲੋਂ, ਮਹਾਰਾਜ ਦਾ ਨਾਮ ਨਹੀਂ ਤਾਂ ਲੈਣਾ ਕੀਤਾ ਹੈ।
ਛੱਛੈ ਛੀਜੈ ਅਹਨਿਸ ਮੂੜੇ।
ਸੱਚੇ ਅੱਖਰ ਦੁਆਰਾ ਕਹਿੰਦੇ ਰਾਤ ਨੇ ਮੂਰਖਾਂ ਤੇ ਉਮਰ ਸਿਰਦੀ ਜਾਂਦੀ, ਨਾਸ ਹੁੰਦੀ ਜਾਂਦੀ ਹੈ।
ਜਿਉ ਛੂਟਹਿ ਜਮ ਪਟ,
ਉਮਰ ਪੂਰੀ ਹੋ ਗਈ।
ਬੱਬੈ ਬੂਝੈ ਨਾਹੀ ਮੂੜੇ।
ਬੱਬੇ ਅੱਖਰ ਦੁਆਰਾ ਕਹਿੰਦੇ ਹੇ ਮੂਰਖਾ, ਤੂੰ ਸ਼ਾਸਤਰ ਗਿਆਨ ਪੜ੍ਹ ਕੇ ਸਮਝਦਾ ਨਹੀਂ, ਮੂਰਖ ਹੀ ਰਹਿਣਾ ਹੈ।
ਭਰਮ ਭੁੱਲੇ ਤੇਰਾ ਜਨਮ ਗਿਆ,
ਕਿਉਂ ਭਰਮ ਚ ਭੁੱਲ ਕੇ ਵੀ ਕਿਹੜਾ ਮੈਨੂੰ ਵੇਖਦਾ ਠੱਗੀ ਮਾਰ ਲਵਾਂ, ਹੁਣੇ ਪਕੜਿਆ ਗਿਆ ਕਿ ਮੈਂ ਸਿਰੋਂ। ਸੋ ਤੇਰਾ ਜਨਮ ਇਸ ਪ੍ਰਕਾਰ ਐਵੇਂ ਹੀ ਗਿਆ, ਭਰਮ ਚ ਭੁੱਲੇ ਹੋਏ ਦਾ ਵਿਅਰਥ।
ਅਣਹੋਂਦਾ ਨਾਉ ਧਰਾਇਓ ਪਾਧਾ।
ਤੂੰ ਅਸਲ ਚ ਪਾਦਾ ਪਾਤੀਆਂ ਬੱਚਿਆਂ ਨੂੰ ਸਿੱਖਿਆ ਦੇਣ ਵਾਲਾ ਤੂੰ ਨਹੀਂ, ਮਨ ਰੂਪੀ ਬਾਲਕ ਨਹੀਂ ਤੈਂ ਪੜ੍ਹਾਇਆ। ਅਣਹੋਇਆ ਨਾਮ ਪਾਧਾ, ਪਾਤੀਆਂ ਸਿਖਾਉਣ ਵਾਲਾ, ਸਿੱਖਿਆ ਦੇਣ ਵਾਲਾ ਸੰਪਰਦਾਰੀਆਂ ਆਪਦਾ ਨਾਮ ਰਖਾ ਲਿਆ ਹੈ।
ਅਵਰਾ ਕਾ ਭਾਰ ਤੁਧ ਸਿਰ ਲਿਆ, ਅਵਰਾ ਕਾ ਭਾਰ ਤੁਧ ਲਿਆ।
ਤੈਂ ਤਾਂ ਭਾਈ ਹੋ, ਤੈਂ ਤਾਂ ਹੋਰਨਾਂ ਦਾ ਭਾਰ ਜਿਹੜੀ ਜ਼ਿੰਮੇਵਾਰੀ ਦਾ ਕਿ ਮੈਂ ਇਹਨਾਂ ਨੂੰ ਪੜ੍ਹਾਵਾਂਗਾ, ਵਿੱਦਿਆ ਦਿਆਂਗਾ, ਇਹਨਾਂ ਨੂੰ ਲਾਇਕ ਬਣਾਵਾਂਗਾ, ਇਹ ਹੋਰਨਾਂ ਦਾ ਭਾਰ ਤੈਂ ਆਪਦੇ ਸਿਰ ਤੇ ਲੈ ਲਿਆ, ਉਹਨਾਂ ਦੇ ਪੈਸੇ ਖਾ ਖਾ ਕੇ ਆਪਦੇ ਸਿਰ ਤੇ ਭਾਰ ਲੈ ਲਿਆ।
ਜੱਜੈ ਜੋਤ ਹਿਰ ਲਈ ਤੇਰੀ ਮੂੜੇ,
ਇਹ ਮੂਰਖਾ ਜਿਵੇਂ ਜੋਤ ਅੱਖਾਂ ਦੀ ਜਿਸ ਦੀ ਘਟ ਜਾਵੇ, ਐਵੇਂ ਜੋਤ ਗਿਆਤ ਬੁੱਧੀ ਦੀ ਤੇਰੀ ਚੁਰਾ ਲਈ ਹੈ ਔਗਣਾਂ ਨੇ ਮੂਰਖਾ।
ਅੰਤ ਗਿਆ ਪਛਤਾਵੇਗਾ।
ਅੰਤ ਦੇ ਸਮੇਂ ਜਦੋਂ ਪਰਲੋਕ 'ਚ ਗਿਆ ਪਸ਼ਚਾਤਾਪ ਹੀ ਕਰੇਗਾ, ਹੱਥ ਨਹੀਂ ਤੇਰੇ ਕੋਈ ਆਉਣਾ।
ਏਕ ਸ਼ਬਦ ਤੂੰ ਚੀਨਹਿ ਨਾਹੀ,
ਇੱਕ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਨੂੰ, ਇੱਕ ਬ੍ਰਹਮ ਨੂੰ, ਅਦਵੈਤ ਰੂਪ ਨੂੰ ਤੂੰ ਜਾਣਦਾ ਹੀ ਨਹੀਂ ਹੈ, ਇਸ ਕਰਕੇ ਮੁਕਤ ਨਹੀਂ ਹੋਵੇਂਗਾ।
ਫਿਰ ਫਿਰ ਜੂਨੀ ਆਵੇਗਾ।
84 ਦੇ ਫੇਰਿਆਂ 'ਚ ਫਿਰਦਾ ਹੋਇਆ ਵਾਰ-ਵਾਰ ਜੂਨਾਂ 'ਚ ਹੀ ਭਾਈ ਆਵੇਂਗਾ।
ਤੁਧ ਸਿਰ ਲਿਖਿਆ ਸੋ ਪੜ ਪੰਡਤ।
ਤੇਰੇ ਸਿਰ ਮੱਥੇ ਤੇ ਜਿਹੜਾ ਲੇਖ ਲਿਖਿਆ ਹੋਇਆ ਹੈ, ਪਰਮੇਸ਼ਰ ਦਾ ਭਜਨ ਕਰਨਾ ਮਨੁੱਖਾ ਜਨਮ ਪਾ ਕੇ, ਅਤੇ ਤੇਰੇ ਸਿਰ ਦੇ ਉੱਤੇ ਜਿਹੜਾ ਲੇਖ ਲਿਖਿਆ ਮੰਦ ਕਰਮਾਂ ਦਾ, ਉਹ ਪੜ੍ਹ, ਤੇਰੇ ਮੰਦ ਕਰਮਾਂ ਦਾ ਤੈਨੂੰ ਫਲ ਭੋਗਣਾ ਪਵੇਗਾ।
ਅਵਰਾਂ ਨੂੰ ਨਾ ਸਿਖਾਲ ਵਿਖਿਆ।
ਤੇਰੇ ਤੇ ਸਿਰ ਤੁਧ ਸਿਰ ਲਿਖਿਆ ਸੋ ਪੜ੍ਹ ਪੰਡਿਤ, ਤੇਰੇ ਸਿਰ ਉੱਤੇ ਜਿਹੜਾ ਲਿਖਿਆ ਹੋਇਆ ਭਜਨ ਬੰਦਗੀ ਕਰਨੀ ਮਨੁੱਖਾ ਜਨਮ ਮਿਲਿਆ ਇਸ ਵਾਸਤੇ ਹੈ, ਉਹ ਪਰਮੇਸ਼ਰ ਦੇ ਨਾਮ ਦੀ ਪੜ੍ਹਾਈ ਕਰ ਰਹੇ ਪੰਡਤਾ।
ਅਵਰਾਂ ਨੂੰ ਨਾ ਸਿਖਾਲ ਵਿਖਿਆ।
ਉਹਨਾਂ ਨੂੰ ਲਿਖਿਆ ਮਾਇਆ ਦੀ ਸਿੱਖਿਆ ਅਨੁਸਾਰ ਵੀ ਐ ਲੁੱਟੀ ਦਾ, ਐ ਕੁੱਟੀ ਦਾ, ਐ ਧੋਖੇਬਾਜ਼ੀ ਕਰਕੇ ਉੱਤੋਂ ਹਿਸਾਬ ਪੂਰਾ ਰੱਖੀਦਾ ਤੇ ਵਿੱਚੋਂ ਪੈਸੇ ਖਾ ਜੀਦੇ ਹੈ। ਇਹੀ ਜਿਹੀ ਵਿੱਦਿਆ ਸਿਖਾਉਣ ਨੂੰ ਜ਼ਹਿਰ ਹੈ, ਇਹੀ ਜਿਹੀ ਵਿੱਦਿਆ ਵਿਰੋਧੀ ਨਾ ਸਿਖਾਉਣਾ ਕਰ।
ਪਹਿਲਾ ਫਾਹਾ।
ਪਹਿਲਾ ਫਾਹਾ ਪਿਆ ਪਾਧੇ।
ਨਾ ਵਿੱਦਿਆ ਦੀ ਉਹ ਪਾਧਾ ਜਿਹੜਾ ਬੱਚਿਆਂ ਨੂੰ ਪੜ੍ਹਾਉਣ ਵਾਲਾ ਪਹਿਲਾਂ ਫਾਹਾ ਗਲ 'ਚ ਉਹਦੇ ਪਾਇਆ ਜਾਣਾ ਹੈ।
ਪਿੱਛੋਂ ਦੇ ਗਲ ਚਾਟੜਿਆ।
ਪਿੱਛੋਂ ਜਿਹੜੇ ਉਹਦੇ ਵਿਦਿਆਰਥੀ ਚਾਟੜੇ ਆ, ਸੇਵਕ ਹੈ, ਉਹਨਾਂ ਦੇ ਗਲ ਫਾਹੇ ਪੈਣਗੇ ਵੀ ਉਹ ਕਹਿਣਗੇ ਸਾਨੂੰ ਪਾਧੇ ਨੇ ਸਿਖਾਇਆ। ਇਸ ਕਰਕੇ ਪਾਧੇ ਦੇ ਗਲ 'ਚ ਪਹਿਲਾਂ ਮੁਨਸ਼ੀ ਦੇ ਮਾਸਟਰ ਦੇ ਫਾਹਾ ਪੈਣਾ, ਫਿਰ ਗਲ 'ਚ ਚਾਟਣਿਆਂ ਦੇ ਉਹਦੇ ਚੇਲਿਆਂ ਚਾਲਦਿਆਂ ਦੇ ਪਵੇਗਾ ਕਿ ਤੁਸੀਂ ਉਹ ਤੋਂ ਇਹ ਖੋਟੀ ਨੀਤੀ ਕਿਉਂ ਸਿੱਖੇ ਹੋ। ਇਸੇ ਤਰ੍ਹਾਂ ਪਹਿਲਾਂ ਫਾਹਾ ਪਾਇਆ ਪਾਧੇ ਆਪਣੇ ਆਪ ਨੂੰ ਪਾਪੀਆਂ ਦੱਸਣ ਵਾਲਿਆ, ਪਹਿਲਾਂ ਜਮਾਂ ਦਾ ਫਾਹਾ ਤੇਰੇ ਗਲ ਜੂਨਾਂ ਵਿੱਚ ਪਾਉਣ ਨੂੰ ਪਾਤਾ।
ਪਿੱਛੋਂ ਦੇ ਗਲ ਚਾਟੜਿਆ।
ਪਿੱਛੋਂ ਦੇ ਗਲ ਵਿੱਚ ਹੀ ਚਾਟੜਿਆਂ ਦੇ ਵੀ ਜੰਮਣ ਮਰਨ ਦਾ ਫਾਹਾ ਪਾਤਾ ਕਿ ਤੁਸੀਂ ਵੀ ਜੰਮੋ ਮਰੋ, ਖੋਟੀ ਕੁਸੰਗਤ ਕਰਕੇ ਖੋਟੀ ਸਿੱਖਿਆ ਲਈ ਹੈ।